ਹਾਂਜੀ ਭੈਣ, ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਭੈਣ ਮਿੰਦੋ। ਹੋਰ ਕਿਵੇਂ ਹੋ ਭੈਣ, ਠੀਕ ਠਾਕ? ਮੈਂ ਵੀ ਠੀਕ ਠਾਕ ਹਾਂ। ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਹੁਣ ਮੈਂ Vlog ਬਣਾਇਆ ਕਰੂੰਗੀ, ਤੁਸੀਂ ਮੇਰਾ Vlog ਜ਼ਰੂਰ ਦੇਖਿਆ ਕਰੋ। ਹੈਂ, ਜੇ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ Subscribe ਕਰ ਲਓ, ਜੇ ਫੇਸਬੁੱਕ ਦੇਖਦੇ ਹੋ ਤਾਂ Follow ਕਰ ਲਓ। ਹਾਂ ਭੈਣੇ, ਮੈਂ ਤਾਂ ਐਂ ਕਹਿੰਦੀ ਸੀ, ਹੁਣ ਮੈਂ ਤੁਹਾਨੂੰ ਸਿਖਾਇਆ ਕਰੂੰਗੀ ਕਿਹੜੀ ਦਾਲ ਸਬਜ਼ੀ ਕਿਵੇਂ ਬਣਦੀ ਆ, ਭਿੰਡੀਆਂ ਕਿਵੇਂ ਬਣਦੀਆਂ, ਕੱਦੂ ਕਿਵੇਂ ਬਣਦੇ ਨੇ, ਹੋਰ ਸੁੰਬਰ ਸੰਭਰਾਈ ਦਾ ਕੰਮ ਕਿਵੇਂ ਕਰੀਂਦਾ, ਪੇਠਿਆਂ ਦੀ ਸਬਜ਼ੀ ਕਿਵੇਂ ਬਣਾਈਦੀ ਹੈ, ਅੰਬ ਦਾ ਆਚਾਰ ਕਿਵੇਂ ਪਾਈਂਦਾ, ਕਿਉਂਕਿ ਤੁਹਾਨੂੰ ਤਾਂ ਇਹ ਚੀਜ਼ ਆਉਂਦੀ ਨਹੀਂ ਨਾ ਹੋਣੀ। ਹੋਰ ਹੁਣ ਇਹ ਤਾਂ ਸਾਨੂੰ ਬਲੌਗਰਾਂ ਨੂੰ ਹੀ ਆਉਂਦੀ ਆ ਭੈਣੇ, ਤਾਂ ਹੀ ਤਾਂ ਅਸੀਂ Vlog ਬਣਾ ਕੇ ਵਾਰ-ਵਾਰ ਤੁਹਾਨੂੰ ਦੱਸਦੇ ਰਹਿਣੇ ਵੀ ਆਹ ਚੀਜ਼ ਐਂ ਬਣਦੀ ਆ, ਆਹ ਚੀਜ਼ ਐਂ ਬਣਦੀ ਆ। ਸਾਨੂੰ ਬਲੌਗਰਾਂ ਨੂੰ ਹੀ ਆਉਂਦਾ ਸਾਰਾ ਕੁਛ, ਬਾਕੀ ਦੁਨੀਆ ਤਾਂ ਪਤਾ ਨਹੀਂ ਕਿਵੇਂ ਊਈਂ ਧੁੰਦ 'ਚ ਟੱਟੂ ਜਿਹਾ ਭਜਾਉਂਦੀ ਫਿਰੀ ਜਾਂਦੀ ਆ। ਹੋਰ ਤਾਂ ਹੀ ਤਾਂ ਅਸੀਂ ਇੰਨੀ ਮਿਹਨਤ ਕਰਦੇ ਹਾਂ Vlog ਬਣਾਉਣ 'ਤੇ, ਕਿੰਨਾ ਕਿੰਨਾ ਮੱਥਾ ਮਾਰਨਾ ਪੈਂਦਾ ਭੈਣੇ Vlog ਬਣਾਉਣ 'ਤੇ। Vlog ਕਿਵੇਂ ਬਣ ਜਾਂਦੇ ਨੇ, ਕਿੰਨਾ ਮੂੰਹ ਜਿਹਾ ਬਣਾਉਣਾ ਪੈਂਦਾ। ਘਰੇ ਚਾਹੇ ਅਸੀਂ ਜਿੰਨਾ ਮਰਜ਼ੀ ਕੁੱਤ ਕਲੇਸ਼ ਕਰੀ ਜਾਈਏ, ਇੱਥੇ ਤਾਂ ਮਿੱਠਾ ਮਿੱਠਾ ਬੋਲਣਾ ਪੈਂਦਾ ਭੈਣੇ। ਚਲੋ ਮੈਂ ਤਾਂ ਤੁਹਾਨੂੰ ਦੱਸ ਦਿੰਦੀ ਹਾਂ ਭੈਣੇ, ਆਪਾਂ ਤਾਂ ਭੈਣਾਂ ਭੈਣਾਂ, ਪਰ ਇਹ ਨਿੱਕੀ ਜਿਹੀ ਗੱਲਾਂ ਦੱਸਦਾ, ਤੁਸੀਂ ਮੇਰਾ Vlog ਦੇਖਿਆ ਕਰੋ। ਨਾਲੇ ਭੈਣੇ Vlog ਬਣਾਉਣੇ ਕਿਹੜਾ ਸੌਖੇ ਨੇ, ਤੜਕੇ ਉੱਠ ਕੇ ਅਸੀਂ ਨਹਾਈਏ ਬਸੱਤ ਨਾ, ਆਹ ਮੂੰਹ ਮੱਥਾ ਤਾਂ ਸਮਾਰਨਾ ਪੈਂਦਾ, ਤਾਂ ਹੀ ਲੋਕ ਸਾਡੀ ਵੀਡੀਓ ਦੇਖਣਗੇ। ਤੜਕੇ ਉੱਠ ਕੇ ਨਹੁੰ ਪਾਲਸ਼ ਲਾਉਣੀ ਪੈਂਦੀ ਆ, ਨਵੀਆਂ ਚੂੜੀਆਂ ਪਾਉਣੀਆਂ ਪੈਂਦੀਆਂ, ਨਵੇਂ ਸੂਟ ਲੈਣੇ ਪੈਂਦੇ ਨੇ, ਰੋਜ਼ ਇੱਕ ਨਵਾਂ ਸੂਟ, ਰੋਜ਼ ਇੱਕ ਨਵਾਂ ਸੂਟ Vlog, ਤਾਂ ਹੀ ਸਾਡਾ Vlog ਚੱਲਦਾ। ਮਹਿੰਦੀ ਮੂੰਹਦੀ ਲਾ ਕੇ ਰੱਖਣੀ ਪੈਂਦੀ ਆ ਵੀ ਜਦੋਂ ਐਂ ਅਸੀਂ ਹੱਥ ਜੇ ਮਾਰੀਏ ਤਾਂ ਹੱਥ ਸੋਹਣੇ ਲੱਗਣ। ਚੱਲ ਭੈਣਾਂ ਤਾਂ ਸਾਤੋਂ ਕੰਮ ਸਿੱਖਣ ਦੀਆਂ ਮਾਰੀਆਂ ਸਾਡੇ Vlog ਦੇਖਦੀਆਂ ਨੇ। ਆਹ ਜਿਹੜੇ ਬੰਦੇ ਨੇ ਇਹ ਸਾਡੇ Vlog ਕਿਉਂ ਦੇਖਦੇ ਨੇ ਭਲਾ? ਇਹ ਸਾਡੇ 'ਚੋਂ ਸੁਆਦ ਨਾ ਮਤਲਬ ਇਹਨਾਂ ਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਸਾਡੇ Vlog ਦੇਖਦੇ ਨੇ। ਜੇ ਅਸੀਂ ਸੜੀਆਂ ਜਿਹੀਆਂ ਬਣੀਆਂ ਫਿਰੀ ਜਾਵਾਂਗੇ ਫਿਰ ਸਾਡੇ Vlog ਕੌਣ ਦੇਖੂਗਾ ਭੈਣੇ? ਹੋਰ Vlog ਦੇਖਣੇ ਨਹੀਂ ਕਿਸੇ ਨੇ, ਫਿਰ ਸਾਨੂੰ dollar ਨਹੀਂ ਬਣਨੇ, ਲਾਹੀਂ dollar ਬਣਦੇ ਨੇ ਸਾਨੂੰ। ਹੋਰ ਤਾਂ ਹੀ ਤਾਂ ਅਸੀਂ ਮੂਹਰੇ ਆਉਣਾ ਗਾ ਕੈਮਰੇ ਦੇ, ਬੰਦਿਆਂ ਨੂੰ ਨਹੀਂ ਕੋਈ ਦੇਖਦਾ, ਤਾਂ ਹੀ ਤਾਂ ਅਸੀਂ ਆਪਦੇ ਬੰਦਿਆਂ ਨੂੰ ਕੈਮਰੇ ਦੇ ਮੂਹਰੇ ਨਹੀਂ ਲਿਆਉਂਦੀਆਂ, ਆਪ ਹੀ ਫਿਰੀ ਜਾਂਦੀਆਂ ਕੈਮਰੇ ਦੇ ਮੂਹਰੇ। ਨਾਲੇ ਫਿਰ ਅਸੀਂ ਬੰਦਿਆਂ ਨੂੰ ਐਂ ਕਹਿੰਦੇ ਹਾਂ ਵੀ ਕੈਮਰੇ ਦਾ ਫੋਕਸ ਉੱਥੇ ਕਰੀਂ ਜਿੱਥੋਂ ਬੰਦਿਆਂ ਨੂੰ ਵੱਧ ਜਾਣੀ ਵੀਡੀਓ ਵਧੀਆ ਲੱਗੇ। ਸਮਝ ਗਈ ਭੈਣ? ਕੁਛ ਹੋਰ ਹੀ ਨਿਕਲ ਗਿਆ ਸੀ ਮੂੰਹ ਚੋਂ। ਚੱਲ ਕੋਈ ਨਹੀਂ, ਆਪਾਂ ਤਾਂ ਭੈਣਾਂ ਭੈਣਾਂ, ਦੱਸਣਾ ਤਾਂ ਪੈਂਦਾ ਹੀ ਆ ਭੈਣੇ। ਤਾਂ ਹੀ ਤਾਂ ਅਸੀਂ Vlog ਬਣਾਉਂਦੇ ਹਾਂ, ਇੰਨੇ ਇੰਨੇ ਲੱਖ ਸਾਡੇ ਵੀਡੀਓ ਆ ਜਾਂਦੇ, ਅੱਛਾ ਵਿਊ ਆ ਜਾਂਦੇ, ਭੁੱਲ ਜਾਂਦੀ ਹਾਂ ਮੈਂ। ਹਾਂ, ਦੇਖਿਆ ਕਰੋ ਸਾਡਾ Vlog ਭੈਣੇ। ਤੇ ਹੋਰ ਮੈਂ ਕੀ ਕਹਿੰਦੀ ਸੀ, ਨਾਲੇ ਭੈਣੇ ਇਹਨਾਂ ਬੰਦਿਆਂ ਦੀ ਆਪਦੇ ਘਰਵਾਲੀਆਂ ਨਾਲ ਤਾਂ ਬਣਦੀ ਨਹੀਂ, ਉਹਨਾਂ ਤੋਂ ਤਾਂ ਅੱਕੇ ਪਏ ਨੇ, ਫਿਰ ਸਾਨੂੰ ਦੇਖ ਦੇਖ ਕੇ ਸੁਆਦ ਭਾਲਦੇ ਨੇ। ਨਹੀਂ ਮਤਲਬ ਵੀ ਸਾਨੂੰ ਦੇਖ ਕੇ ਇਹਨਾਂ ਦਾ ਜੀ ਜਾ ਲੱਗ ਜਾਂਦਾ, ਤਾਂ ਦੇਖਦੇ ਨੇ ਬੰਦੇ ਵੀਡੀਓ ਸਾਡੀ। ਚੱਲ ਕੋਈ ਨਾ, ਦੇਖੀ ਜਾਣਦੇ ਭੈਣੇ, ਸਾਡਾ ਤਾਂ ਕੰਮ ਹੈ Vlog ਬਣਾਉਣਾ। Vlog ਤਾਂ ਬਣਾਉਣਾ ਪੈਂਦਾ ਹੀ ਹੈ ਭੈਣੇ dollar ਆਂ ਖਾਤਰ। ਚੱਲ ਕੋਈ ਨਹੀਂ, ਤੇ ਤੁਸੀਂ ਐਂ ਕਰਿਆ ਕਰੋ, ਅੱਜ ਤੋਂ ਬਾਅਦ ਸਾਰੇ ਮੇਰੇ Vlog ਹੀ ਦੇਖਿਆ ਕਰੋ। ਮੈਂ ਤੁਹਾਨੂੰ ਸਿਖਾਇਆ ਕਰੂੰਗੀ ਵੀ ਕਿਹੜੀ ਦਾਲ ਸਬਜ਼ੀ ਕਿਵੇਂ ਬਣਾਉਣੀ ਆ, ਰੋਟੀਆਂ ਕਿਵੇਂ ਬਣਾਉਣੀਆਂ ਨੇ, ਹੋਰ ਤੇ ਕੀ ਕਹਿੰਦੇ ਸੀ ਨਪੁੱਤੇ ਦਾ ਉਹ ਸਲਾਦ ਸਲੂਦ ਜਾਂ ਕਿਵੇਂ ਕੱਟਦੇ ਹੁੰਦੇ ਨੇ, ਸਾਰੀਆਂ ਚੀਜ਼ਾਂ ਦੱਸਿਆ ਕਰੂੰਗੀ ਮੈਂ ਤੁਹਾਨੂੰ, ਕਿਉਂਕਿ ਮੈਂ Vlogger ਹਾਂ। ਹਾਂ, ਸਾਨੂੰ ਬਲੌਗਰਾਂ ਨੂੰ ਸਾਰਾ ਕੁਛ ਪਤਾ, ਹੋਰ ਨਹੀਂ ਕਿਸੇ ਨੂੰ ਕੁਛ ਪਤਾ ਵੀ ਰੋਟੀ ਕਿਵੇਂ ਬਣਾਈ ਦੀ ਆ, ਦਾਲ ਸਬਜ਼ੀ ਕਿਵੇਂ ਬਣਾਈ ਦੀ, ਸਾਰਾ ਕੁਝ ਸਾਨੂੰ ਹੀ ਆਉਂਦਾ ਭੈਣੇ ਬਲੌਗਰਾਂ ਨੂੰ। ਹੋਰ ਹੁਣ ਚੰਗਾ ਚੱਲੋ ਭੈਣ, ਅੱਜ ਦਾ Vlog ਤਾਂ ਮੈਂ ਇੱਥੇ ਹੀ ਖਤਮ ਕਰਦੀ। ਮੈਂ ਤਾਂ ਐਂ ਕਹਿੰਦੀ ਸੀ ਵੀ ਤੁਸੀਂ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟਸ ਵੀ ਕਰ ਦਿਆ ਕਰੋ ਭੈਣ। ਹੈਂ, ਕਮੈਂਟਸ ਨਾਲ ਸਾਨੂੰ ਹੌਸਲਾ ਮਿਲਦਾ, ਹੋਰ ਤਾਂ ਕੁਛ ਨਹੀਂ, ਪੈਸੇ ਪੂਸੇ ਨਹੀਂ ਬਣਦੇ, ਹੌਸਲਾ ਮਿਲਦਾ। ਮੇਰੇ ਤਾਂ ਭਾਂਡੇ ਵੀ ਮਾਂਜਣ ਵਾਲੇ ਪਏ ਨੇ, Vlog ਬਣਾਉਣ ਵਿੱਚ ਹੋ ਤੇ ਮੈਂ ਤਾਂ ਭਾਂਡੇ ਵੀ ਮਾਂਜਣੇ ਭੁੱਲ ਗਈ। ਭੈਣੇ ਜਿੰਨਾ ਚਿਰ ਅਸੀਂ Vlog ਨਾ ਬਣਾਈਏ, ਸਾਡਾ ਤਾਂ ਜੀਅ ਨਹੀਂ ਲੱਗਦਾ, ਰੋਟੀ ਨਹੀਂ ਹਜਮ ਹੁੰਦੀ ਵੀ ਅੱਜ Vlog ਤਾਂ ਬਣਾ ਹੀ ਨਹੀਂ ਗਿਆ ਨਪੁੱਤੇ ਦਾ। ਤਾਂ ਕਰਕੇ ਮੈਂ ਭਾਂਡੇ ਤਾਂ ਵਿੱਚ ਹੀ ਛੱਡੇ, ਮੰਨੋ ਤਾਂ ਫੇਰ ਦੇਖੀ ਪੱਖੀਆਂ ਬੈਠਦੀਆਂ ਬੈਠੀ ਜਾਣ ਉੱਤੇ, ਇੰਨੀਆਂ ਮੱਖੀਆਂ ਭਿਣਕਦੀਆਂ ਫਿਰਦੀਆਂ ਨੇ। ਚੱਲ ਕੁਛ ਨਹੀਂ ਹੁੰਦਾ, ਉਹ ਤਾਂ ਬਾਅਦ 'ਚ ਹੁੰਦੇ ਰਹਿਣਗੇ ਕੰਮ, ਆਹ ਬਾਹਲਾ ਜ਼ਰੂਰੀ ਹੁੰਦਾ ਭੈਣੇ Vlog ਬਣਾਉਣਾ। ਚੰਗਾ ਭੈਣੇ, ਹੁਣ ਮੈਂ ਜਾਂਦੀ ਹਾਂ। ਸਾਰੀਆਂ ਭੈਣਾਂ ਨੂੰ ਤੁਹਾਡੀ ਸਿੰਦੋ ਭੈਣ ਦੀ ਸਤਿ ਸ੍ਰੀ ਅਕਾਲ। Vlog ਸ਼ੇਅਰ ਕਰ ਦਿਓ ਹੈਂ, ਕਮੈਂਟਸ ਕਮੈਂਟਸ ਵੀ ਕਰਦੀਆਂ ਰਹਿਓ। ਹੋਰ ਨਵੀਂ ਨਵੀਂ Vlogger ਆ ਮੈਂ।